ਉਹ ਮੈਨੂੰ ਤਾਂ ਇਹਨਾਂ ਨੇ ਕੰਮ ਕਰਨ ਵਾਲੀ ਮਸ਼ੀਨੇ ਸਮਝ ਰੱਖਿਆ। ਤੜਕੇ ਕਹਿਣਗੇ ਲਾ ਦੇ ਰੋਟੀਆਂ, ਦੁਪਹਿਰੇ ਫੇਰ ਰੋਟੀਆਂ, ਆਥਣੇ ਫੇਰ ਰੋਟੀਆਂ। ਪਤਾ ਨਹੀਂ ਢਿੱਡਾ ਕਿ ਖੂਹ ਜਿਹੜਾ ਭਰਦਾ ਹੀ ਨਹੀਂ ਹੈਗਾ। ਆਪ ਤਾਂ ਡੱਕਾ ਨਹੀਂ ਤੋੜਦੇ ਕੰਜਰ।
ਮੰਮੀ, ਬਾਪੂ ਦੁਆਲੇ ਫੇਰ ਹੋਈ, ਪਹਿਲਾਂ ਮੇਰਾ ਫੈਸਲਾ ਕਰਦੇ। ਬਹੁਤ ਜ਼ੁਲਮ ਸਹਿ ਲਿਆ ਮੈਂ, ਬਸ ਮੈਂ ਹੋਰ ਜ਼ੁਲਮ ਨਹੀਂ ਸਹਿ ਸਕਦਾ।
ਵੇ ਹੁਣ ਤੇਰੇ ਕੀ ਮੱਖ ਲੜ ਗਿਆ ਬੈਠੇ ਬਿਠਾਏ ਦੇ?
ਮੰਮੀ, ਮੈਂ ਕਿਤੇ ਵੀ ਜਾਣਾ ਹੋਵੇ ਤੁਹਾਨੂੰ ਪੁੱਛ ਕੇ ਜਾਣਾ ਪੈਂਦਾ ਹੈ। ਮੈਨੂੰ ਇਹ ਦੱਸ ਦਿਓ ਬਸ, ਮੈਂ ਇੰਨਾ ਬੜਾ ਕਦੋਂ ਹੋਊਂਗਾ ਜਿਹੜਾ ਤੁਹਾਨੂੰ ਬਿਨਾਂ ਪੁੱਛੇ ਆ ਜਾ ਸਕਾਂ?
ਚੁੱਪ ਕਰਕੇ ਬਹਿ ਜਾ। ਵੇ ਇੰਨਾ ਵੱਡਾ ਤਾਂ ਤੇਰਾ ਪਿਓ ਨਹੀਂ ਹੋਇਆ ਹਲੇ, ਉਹ ਵੀ ਮੈਨੂੰ ਪੁੱਛ ਕੇ ਜਾਂਦਾ ਇੱਥੇ ਜਾਣਾ। ਹਾਂ, ਕਰਦੇ ਫੈਸਲਾ ਨਾਲੇ ਕੁਛ ਹੋਰ।
ਅ ਮੈਨੂੰ ਕਿਹਾ ਕੁਛ?
ਬੇ ਕੁਛ ਨਹੀਂ ਕਿਹਾ ਤੈਨੂੰ, ਤੇਰੇ ਤਾਂ ਕੰਨ ਵੱਜਦਾ ਵਿਹਲੇ ਬੈਠੇ ਦੇ। ਮਾੜਾ ਜਿਹਾ ਨਾਂ ਲੈ ਲੋ, ਉਹਦੀ ਆਜੂ ਉੱਠ ਕੇ। ਕੰਮ ਕਰਨ ਦੇ ਮੈਨੂੰ, ਜਾਂ ਵਗ ਜਾ ਇੱਥੋਂ। ਕਿਹਾ ਨਾਲੇ ਕੁਛ ਹੋਰ।
ਮੈਨੂੰ ਐ ਲੱਗਿਆ ਜਿਵੇਂ ਤੈਂ ਮੈਨੂੰ ਯਾਦ ਕਰਿਆ ਹੋਵੇ।
ਬੇ ਜਾ ਬਹਿ ਜਾ ਜਾ ਕੇ, ਜਦੋਂ ਰੋਟੀ ਬਣ ਗਈ ਬੁਲਾ ਲੂੰ ਤੈਨੂੰ।
ਚੱਲ ਕੋਈ ਨਾ, ਜਦ ਰੋਟੀ ਬਣ ਗਈ ਨਾ ਮੈਨੂੰ ਹਾਕ ਮਾਰਦੀ, ਮੈਂ ਲੈ ਜੂ ਆ ਕੇ, ਠੀਕ ਆ?
ਮੰਮੀ, ਜੇ ਮੇਰਾ ਬੁੜਾ ਤੈਨੂੰ ਇੰਨਾ ਹੀ ਭੈੜਾ ਲੱਗਦਾ ਹੈ, ਛੱਡ ਦੇ ਫਿਰ। ਕਿਉਂ ਵਿਚਾਰੇ ਨੂੰ ਸੂਲੀ ਤੇ ਟੰਗ ਰੱਖਿਆ?
ਖੜ ਜਾਵੇ, ਤੈਨੂੰ ਤਾਂ ਮੈਂ ਦੱਸਦੀ ਆਂ ਪਲੇਗ ਦੇ ਜਾਣਿਆ।
ਉਹ ਤੇਰੀ।
ਛੱਡ ਦੇ ਨਾਲੇ ਕੁਛ ਹੋਰ। ਜਿਹੋ ਜਿਹਾ ਪਿਓ ਉਹੋ ਜਿਹਾ ਪੁੱਤ, ਕਿੱਥੋਂ ਪੱਲੇ ਪੈ ਗਏ ਮੇਰੇ।
ਸੁਰਜੀਤ ਕੁਰੇ, ਮੇਰਾ ਨਾਂ ਲਿਆ ਤੈਂ? ਬੁਲਾਇਆ ਮੈਨੂੰ?
ਬੇ ਨਹੀਂ ਕਿਹਾ ਤੈਨੂੰ ਕੁਛ,
ਮੈਨੂੰ ਐ ਲੱਗਿਆ ਜਿਵੇਂ ਤੈਂ ਮੈਨੂੰ।
ਤੇਰੇ ਤਾਂ ਉਹੀ ਕੰਨ ਵੱਜੀ ਜਾਂਦੇ ਨੇ ਵਿਹਲੇ ਬੈਠੇ ਦੇ। ਜੋ ਵਗ ਜਾ ਇੱਥੋਂ, ਜਦੋਂ ਰੋਟੀ ਬਣ ਗਈ ਬੁਲਾ ਲੂੰ ਤੈਨੂੰ। ਉਹਦੀ ਆਜੂ ਉੱਠ ਕੇ, ਮਾੜਾ ਜਿਹਾ ਨਾਂ ਲੈ ਲਓ ਜਦੋਂ। ਤਪਾ ਰੱਖਿਆ ਇਹਨਾਂ ਨੇ ਮੈਨੂੰ।
ਕਿਉਂ, ਮਿਲ ਗਿਆ ਪ੍ਰਸ਼ਾਦ?
ਆਹੋ ਮਿਲ ਗਿਆ, ਤੈਂ ਡੋਕੇ ਲੈਣੇ ਨੇ, ਪ੍ਰਸ਼ਾਦ ਮਿਲੇ ਚਾਹੇ ਕੁਛ ਹੋਰ, ਮਿਲ ਗਿਆ ਪ੍ਰਸ਼ਾਦ।
ਪਾਪੇ ਗੁੱਸਾ ਨਾ ਕਰੀ ਯਾਰ, ਇੱਕ ਗੱਲ ਕਹਾਂ, ਤੇਰੇ ਜਿਹਾ ਲੰਡੂ ਬੰਦਾ ਨਾ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ। ਇੰਨਾ ਬੇਗੈਰਤ ਯਾਰ, ਸੱਚੀ ਤੂੰ ਮੰਮੀ ਦੇ ਇੰਨਾ ਥੱਲੇ ਲੱਗਿਆ ਹੋਇਆ ਨਾ। ਪਾਪਾ ਮੈਂ ਤਾਂ ਕਹਿੰਦਾ ਇੱਕ ਦਿਨ ਸਿੱਟ ਲੈ, ਤੇਰੇ ਨਾਲੋਂ ਤਗੜੀ ਤੇ ਨਹੀਂ ਹੈਗੀ ਨਾ।
ਗੱਲ ਤਾਂ ਤੇਰੀ ਠੀਕ ਆ ਲਾਡੀ, ਪਰ ਜਦ ਤੇਰੀ ਮਾਂ ਮੇਰੇ ਸਾਹਮਣੇ ਆਂਦੀ ਹੈ ਨਾ, ਮੈਨੂੰ ਹਿੰਮਤ ਹੀ ਨਹੀਂ ਹੁੰਦੀ ਉਹਨੂੰ ਹੱਥ ਪਾਉਣ ਦੀ।
ਠੀਕ ਆ ਫਿਰ ਲਈ ਜਾ ਪ੍ਰਸ਼ਾਦ, ਤੈਨੂੰ ਵੀ ਉਦੋਂ ਦਾ ਚੈਨ ਨਹੀਂ ਆਂਦਾ ਜਦ ਤੱਕ ਮੰਮੀ ਤੋਂ ਸ਼ਲੋਕ ਨਾ ਸੁਣ ਲੈ। ਤੇਰਾ ਤਾਂ ਰੱਬ ਹੀ ਰੱਖੇ ਮੱਖਣ ਸਿਆ, ਕੁਛ ਨਹੀਂ ਬਣ ਸਕਦਾ ਤੇਰਾ।
ਮੇਰਾ ਤਾਂ ਜੋ ਬਣਨਾ ਤੀ ਬਣ ਗਿਆ ਪੁੱਤ, ਹੁਣ ਤੂੰ ਆਪਣਾ ਦੇਖ। ਨਾਲੇ ਸ਼ਲੋਕ ਮੈਂ ਇਕੱਲਾ ਨਹੀਂ ਸੁਣਦਾ ਤੇਰੀ ਮੰਮੀ ਤੋਂ, ਤੂੰ ਵੀ ਸੁਣਦਾ ਔਰ ਤੇਰਾ ਤਾਇਆ ਵੀ ਸੁਣਦਾ। ਹਾਂ।
ਤੇਰਾ ਤਾਂ ਰੱਬ ਹੀ ਰੱਖਾ, ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਤੂੰ, ਬੇਇੱਜ਼ਤੀ ਨਹੀਂ ਮੰਨਦਾ ਯਾਰ।
ਪ੍ਰੇਮੋ, ਓ ਪ੍ਰੇਮ ਕੌਰੇ, ਉਹ ਕੱਲੇ ਭਾਂਡੇ ਧੋਈ ਜਾਂਦੀ ਆ, ਕਦੇ ਸਾਡਾ ਵੀ ਖਿਆਲ ਕਰ ਲਿਆ ਕਰ ਮਾੜਾ ਮੋਟਾ।
ਦਫਾ ਹੋ ਜਾ ਇੱਥੋਂ, ਸੁਣ ਗਿਆ? ਖਬਰਦਾਰ ਜੇ ਮੈਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ। ਸੜ ਗਏ ਮੇਰੇ ਕਰਮ,
ਉਹ ਗੱਲ ਤਾਂ ਦੱਸ, ਕਿਉਂ ਧੱਕੇ ਮਾਰੀ ਜਾਂਦੀ ਆ?
ਸੜ ਗਏ ਮੇਰੇ ਕਰਮ ਜਿਹੜੀ ਸ਼ਰਾਬੀ ਲੜ ਲਾਤੀ। ਮੈਂ ਤਾਂ ਕਹਿੰਦੀ ਆ ਬਹਿ ਜੇ ਬੇੜਾ ਵਿਚੋਲੇ ਦਾ, ਜਿਹਨੇ ਝੂਠ ਤੂਫਾਨ ਬੋਲ ਕੇ ਰਿਸ਼ਤਾ ਕਰਾਤਾ।
ਪ੍ਰੇਮ ਕੁਰੇ, ਓ ਪ੍ਰੇਮ ਕੁਰੇ, ਪ੍ਰੇਮ ਕੁਰੇ, ਐਵੇਂ ਨਹੀਂ ਛੋਟੀ ਛੋਟੀ ਗੱਲ ਤੇ ਭੜਕਿਆ ਕਰਦੇ। ਨਾਲੇ ਵਿਚੋਲੇ ਦਾ ਵਿਚਾਰੇ ਦਾ ਕੀ ਕਸੂਰ ਆ, ਉਹਨੂੰ ਕਿਉਂ ਗਾਲਾਂ ਕੱਢਦੀਆਂ ਦੱਸ? ਉਹ ਤਾਂ ਭਲਾ ਮਾਨਸ ਬੰਦਾ,
ਆਹੋ, ਤੈਨੂੰ ਤਾਂ ਭਲੇ ਮਾਨਸੀ ਲੱਗਣਾ, ਉਹ ਘਰ ਜੋ ਬਸਾਤਾ ਤੇਰਾ। ਮੈਨੂੰ ਤਾਂ ਜ਼ਹਿਰ ਵਰਗਾ ਲੱਗਦਾ।
ਉਹ ਮੈਨੂੰ ਨਹੀਂ ਲੱਗਦਾ ਭਗਤ ਆ ਜਮਾ ਉਹ ਤਾਂ। ਪਰ ਕੰਜਰ ਨੇ ਇੱਕ ਗੱਲ ਦਾ ਲੁਕੋ ਰੱਖਿਆ ਮੇਰੇ ਕੋਲੋਂ, ਮੈਨੂੰ ਦੱਸਿਆ ਨਹੀਂ ਵੀ ਤੂੰ ਇੰਨਾ ਬੋਲਦੀ ਆ। ਉਦੋਂ ਤਾਂ ਕਹਿੰਦਾ ਸੀ ਕੁੜੀ ਜਮਾਂ ਹੀ ਰੱਬ ਦੀ ਗਊ ਆ, ਕਿਤੇ ਸਾਲਾ ਮਿਲ ਗਿਆ ਨਾ ਪੁੱਛੂ ਜ਼ਰੂਰ ਵੀ ਜਿਹਨੂੰ ਤੂੰ ਆ ਰੱਬ ਦੀ ਗਊ ਕਹਿੰਦਾ ਸੀ ਨਾ, ਅੱਜ ਕੱਲ੍ਹ ਅਮਰੀਕਨ ਢੱਠਾ ਬਣੀ ਫਿਰਦੀ ਆ।
ਵੇ ਤੂੰ ਸ਼ੁਕਰ ਮਨਾਇਆ ਕਰ ਮੇਰੇ ਮਾਪਿਆਂ ਦਾ, ਜਿਨ੍ਹਾਂ ਨੇ ਤੈਨੂੰ ਫੁੱਲ ਵਰਗੀ ਕੁੜੀ ਦੇਤੀ। ਤੈਨੂੰ ਤਾਂ ਕੋਈ ਮੰਗ ਵੀ ਖੋਤੀ ਨਾ ਦਵੇ।
ਪ੍ਰੇਮ ਕੁਰੇ, ਦੇਖ, ਬਹੁਤਾ ਨਾ ਬੋਲ, ਜੇ ਕਿਤੇ ਮੈਨੂੰ ਗੁੱਸਾ ਚੜ ਗਿਆ ਨਾ, ਮੈਂ ਤੇਰੀ ਆ ਗੁੱਤਨੀ ਜੀ ਫੜ ਕੇ ਘੁਮਾ ਦੂੰਗਾ।
ਅੱਛਾ, ਹੈ ਇੰਨੀ ਹਿੰਮਤ? ਬਟਾ ਦੇਣਾ ਤਾਂ ਦੂਰ ਦੀ ਗੱਲ ਆ, ਤੂੰ ਮੈਨੂੰ ਹੱਥ ਹੀ ਲਾ ਕੇ ਦਿਖਾ ਦੇ। ਜੇ ਨਾ ਵਿਚਾਲਿਓ ਪਾੜਦਾ ਤੈਨੂੰ ਮੇਰੇ ਪਿਓ ਦੇ ਕੁਛ ਲੱਗਦੇ ਨੂੰ।
ਉਹ ਉਵੇਂ ਨਹੀਂ ਕਹਿੰਦਾ ਮੈਂ,
ਮੇਰੀ ਗੁੱਤਨੀ ਪੱਟੂ ਇਹ।
ਉਵੇਂ ਨਹੀਂ ਕਹਿੰਦਾ ਮੈਂ, ਮੈਂ ਤਾਂ ਕਹਿੰਦਾ ਜਿਹੜੇ ਆ ਤੇਰੇ ਵਾਲ ਜੇ ਸੈੱਟ ਕਰ ਦੂੰਗਾ ਜਿਹੜੇ ਅੱਡ ਅੱਡ ਖਿੜੇ ਫਿਰਦੇ ਨੇ।
ਉਹ ਬੰਤਿਆ, ਕਿਵੇਂ ਬੁਖਾਰ ਖੇ ਭਾਬੀ? ਉਹ ਕੰਜਰਾ, ਖਿਆਲ ਰੱਖਿਆ ਕਰ ਮਾੜਾ ਜਾ। ਦੇਖੀ ਜਮੀ ਕਮਲਾਈ ਪਈ ਆ ਫੁੱਲਾਂ ਵਾਂਗੂ। ਉਹ ਤੀਵੀਂ ਤਾਂ ਮੋਮ ਵਰਗੀ ਹੁੰਦੀ ਆ, ਇਹਨਾਂ ਨੂੰ ਮਾੜੀ ਜਿਹੀ ਗਰਮ ਹਵਾ ਦੇ ਦੋ, ਉਦੋਂ ਹੀ ਪਿਘਲ ਜਾਂਦੀ ਆ। ਮੈਂ ਦੇਖ ਆਪਣੀ ਘਰ ਵਾਲੀ ਦਾ ਕਿੰਨਾ ਖਿਆਲ ਰੱਖਦਾ ਹਨਾ ਭਾਬੀ? ਹੋਰ ਤੂੰ ਵੀ ਖਿਆਲ ਰੱਖਿਆ ਕਰ।
ਆਹੋ ਪਤਾ ਤੂੰ ਕਿੰਨਾ ਖਿਆਲ ਰੱਖਦਾ।
ਭਾਬੀ ਤੂੰ ਫਿਕਰ ਨਾ ਕਰ, ਮੈਂ ਹੈਗਾ ਨਾ, ਮੈਂ ਸਮਝਾ ਕੇ ਜਾਊ ਇਹਨੂੰ, ਠੀਕ ਆ? ਅੱਛਾ ਐਂ ਕਰ, ਜੇ ਦਾਲ ਦੂਲ ਦੀ ਲੋੜ ਹੁੰਦੀ ਹੈ ਨਾ, ਆ ਜਾ ਕਰ ਘਰਾਂ, ਹੈਂ,
ਆ ਜਾਊਂਗੀ।
ਨਾਲੇ ਗੱਲਬਾਤ ਕਰ ਲਾਂਗੇ।
ਓ ਹੈਲੋ, ਕੀ ਕੁਸਰ ਮੁਸਰ ਕਰਦਾ?
ਹੈਂ?
ਚੱਲ ਚੱਲ ਆਪਦੇ ਘਰੇ।
ਉਹ ਜਾਨਾ, ਮੈਂ ਕੀ ਕਹਿਣਾ, ਮੈਂ ਤਾਂ ਦਾਲ ਨੂੰ। ਚੱਲ ਠੀਕ ਆ ਭਾਬੀ, ਮੈਂ ਫੇਰ ਆਣਾ ਹੈ।
ਦੇਖਿਆ ਕਿੰਨੀਆਂ ਵਧੀਆ ਗੱਲਾਂ ਕਰਦਾ ਭਾਜੀ, ਕੁਛ ਸਿੱਖ ਮਾੜਾ ਮੋਟਾ ਕੁਛ। ਜਦੋਂ ਤੂੰ ਬੋਲਦਾ ਜ਼ਹਿਰ ਹੀ ਬੋਲਦਾ। ਹੂੰ
ਉਹ ਤੂੰ ਭਲੀਏ ਮਾਨਸੇ ਇਹਨਾਂ ਦੀਆਂ ਗੱਲਾਂ 'ਚ ਨਾ ਜੀ, ਇਹ ਤਾਂ ਮੇਰੇ ਸਾਲੇ ਦੋਗਲੇ ਨੇ ਦੋਗਲੇ। ਨਾਲੇ ਦੂਏ ਦੀ ਜਨਾਨੀ ਤਾਂ ਹਰ ਇੱਕ ਬੰਦੇ ਨੂੰ ਵਧੀਆ ਲੱਗਦੀ ਆ। ਆਹੋ, ਇਹ ਤਾਂ ਮੇਰੇ ਸਾਲੇ ਘਰ ਪੱਟ ਦੇਣਗੇ ਆਪਦੇ, ਕਿਤੇ ਮਗਰ ਲੱਗ ਜੇ ਇਹਨਾਂ ਦੇ।
ਹੂੰ
ਹਾਂ ਹੁਣ ਤੂੰ ਐਂ ਕਰ, ਗੁੱਸਾ ਛੱਡ, ਮੈਨੂੰ ਨਾ ਦੋ ਆਪਦੇ ਵਰਗੀਆਂ ਰੋਟੀਆਂ ਲਾ ਦੇ ਸੋਹਣੀਆਂ ਸੋਹਣੀਆਂ ਜਿਹੀਆਂ।
ਨਾ ਕਾਹਦੇ ਨਾਲ ਲਾ ਕੇ ਦਵਾਂ? ਘਰੇ ਕੁਛ ਲਿਆਂਦਾ? ਸਬਜ਼ੀ ਮੁੱਕੀ ਨੂੰ ਹਫਤਾ ਹੋ ਗਿਆ।
ਉਹ ਲਿਆ ਦੂੰਗਾ ਲਿਆ ਦੂੰਗਾ, ਕਿਉਂ ਘਬਰਾਉਣੀ ਆ ਤੂੰ? ਅੱਜ ਲਿਆ ਦੂੰਗਾ ਸਾਰਾ ਸੌਦਾ। ਜਾ ਤੂੰ ਐਂ ਕਰ, ਇੱਕ ਕੌਲੀ ਨਾ ਸੁਰਜੀਤ ਭਾਬੀ ਕੋ ਫੜ ਲਿਆ, ਆ ਕੇ ਲਾ ਦੇ ਰੋਟੀਆਂ, ਨਾਲੇ ਮੈਨੂੰ ਮਾੜਾ ਜਿਹਾ ਹੱਸ ਕੇ ਦਿਖਾ ਦੇ। ਹਾਂ
ਹੂੰ
ਸ਼ੁਕਰ ਆ ਓਏ ਸ਼ੁਕਰ ਆ, ਮੰਨ ਗਈ। ਉਹ ਨਹੀਂ ਐਡੀ ਜਨਾਨੀ ਨੂੰ ਮਨਾਉਣਾ ਕਿਤੇ ਸੌਖਾ।
ਮਹੀਂ ਮੁੱਕ ਜੂ ਇੱਕ ਦਿਨ, ਇੰਨਾ ਸਿਆਪਾ ਨਿਬੜਦਾ ਸਾਰਾ ਦਿਨ। ਭੁੰਨਣੇ ਨੇ ਕੱਖੋਂ ਹੌਲੀ ਕਰਤੀ। ਇਹ ਤੋਂ ਚੰਗਾ ਤਾਂ ਕਿਸੇ ਆਮਲੀ ਨਾਲ ਵਿਆਹ ਦਿੰਦੇ, ਚਾਰ ਦਿਨ ਸੁੱਖ ਦੇ ਤਾਂ ਕੱਟ ਲੈਂਦੀ। ਮਰ ਜੇ ਵਿਚੋਲਾ ਆ ਜਿਹਨੇ ਝੂਠ ਜ਼ਬਾਨ ਬੋਲ ਕੇ ਇੱਥੇ ਫਸਾਤਾ।
ਨੀ ਸੁਰਜੀਤ ਕੁਰੇ, ਘਰੇ ਹੀ ਆ ਭੈਣੇ?
ਨੀ ਆ ਜਾ ਭੈਣੇ, ਲੰਘਿਆ।
ਨੀ ਹੋਰ ਸੁਣਾ ਭੈਣੇ, ਕੀ ਹਾਲ ਚਾਲ ਐ?
ਨੀ ਆ ਜਾ, ਬਹਿ ਜਾ ਭੈਣੇ। ਕੀ ਦੱਸਾਂ ਭੈਣੇ, ਭੁੰਨਣੇ ਨੇ ਤਪਾਈ ਪਈਆਂ ਮੈਂ ਤਾਂ।
ਨੀ ਬਾਹਲੀ ਦੁਖੀ ਜੀ ਲੱਗਦੀ ਆ, ਸੁੱਖਾ ਭੈਣੇ? ਕਿਤੇ ਮੱਖਣ ਭਾਜੀ ਤੰਗ ਤਾਂ ਨਹੀਂ ਕਰਦਾ?
ਨੀ ਕਾਹਨੂੰ ਪ੍ਰੇਮੋ, ਭੁੰਨਣੇ ਨੇ ਤਪਾਈ ਪਈਆਂ ਆ, ਹੁਣੀ ਕੱਢ ਕੇ ਹਟੀਆਂ ਸਾਰਿਆਂ ਨੂੰ। ਨੀ ਤੂੰ ਸੁਣਾ ਖਬਰ ਸਾਰ, ਇਹ ਤਾਂ ਐਂ ਕੁੱਤ ਕਲੇਸ਼ ਚੱਲਦਾ ਹੀ ਰਹਿਣਾ।
ਨੀ ਉਹ ਮੇਸੀ ਬਾਣੀ ਵਾਲੀ ਨੀ ਸੁਸ਼ਮਾ, ਲੰਬੜਦਾਰਾਂ ਦੇ ਬਾਲੇ ਨਾਲ ਫੜੀ ਗਈ, ਉਹ ਵੀ ਰੰਗੇ ਹੱਥੀ। ਐਡਾ ਇਕੱਠ ਹੋਇਆ ਪਿਆ ਭੈਣੇ, ਥਾਣੇ ਕਚਹਿਰੀ ਤੱਕ ਜਾਊਗੀ ਗੱਲ।
ਨੀ ਮੈਂ ਮਰ ਜਾਂ, ਨੀ ਐਡੀ ਗੱਲ ਹੋ ਗਈ। ਨੀ ਪ੍ਰੇਮੋ ਕੀ ਲੋੜਾ ਆ ਗਿਆ ਭੈਣੇ, ਨੀ ਕਲਯੁੱਗ ਆ ਭੈਣੇ ਸੱਚੀ।
ਨੀ ਹੋਰ ਸੁਣ, ਉਹ ਵੱਢ ਖਾਣਿਆਂ ਦੀ ਭੂਰੀ ਨੀ?
ਨੀ ਕਿਹੜੀ?
ਨੀ ਉਹੀ ਗੋਲ ਮਟੋਲ ਜੀ।
ਅੱਛਾ, ਨੀ ਤੇਰੇ ਵਰਗੀ ਉਹ?
ਨੀ ਆਹੋ, ਛੀਂਬਿਆਂ ਦੇ ਹਰਜੀਤੇ ਨਾਲ ਫੜੀ ਗਈ, ਉਹ ਵੀ ਰੰਗੇ ਹੱਥੀ, ਰੇੜੀ ਤੇ ਗੋਲ ਗੱਪੇ ਖਾਂਦੀ।
ਨੀ ਦੱਸ ਭੈਣੇ, ਨੀ ਇਹ ਤੋਂ ਵੱਡਾ ਹੋਰ ਕਲਯੁੱਗ ਕੀ ਹੋਊਗਾ ਭੈਣੇ?
ਨੀ ਮੈਨੂੰ ਤਾਂ ਦਸ ਦਿਨੋਂ ਸੰਗ ਆਉਂਦੀ ਆ। ਨੀ ਉਹ ਉਹਦੇ ਮੂੰਹ 'ਚ ਗੋਲ ਗੱਪਾ ਪਾਵੇ, ਉਹ ਉਹਦੇ ਮੂੰਹ 'ਚ ਗੋਲ ਗੱਪਾ ਪਾਵੇ।
ਨੀ
ਭੈਣੇ ਮੈਨੂੰ ਤਾਂ ਬਾਹਲੀ ਸੰਗ ਲੱਗੀ, ਮੈਂ ਤਾਂ ਅੱਜ ਤੱਕ ਤੇਰੇ ਬਾਈ ਤੋਂ ਨੀ ਗੋਲ ਗੱਪਾ ਪਵਾਇਆ ਮੂੰਹ 'ਚ।
ਨੀ ਮੈਂ ਮਰ ਜਾਂ, ਨੀ ਐਡੀ ਗੱਲ ਹੋ ਗਈ।
ਨੀ ਹੋਰ ਭੈਣੇ?
ਨੀ ਸੱਚੀਓ ਭੈਣੇ ਕਲਯੁੱਗ ਆ। ਨੀ ਨਿੱਤ ਨਵਾਂ ਸੂਟ ਪਾ ਪਾ ਲੰਘਦੀ ਸੀ ਸਾਡੀ ਬੀਹੀ ਚੋਂ, ਨੀ ਉਹੀ ਦਵਾਉਂਦਾ ਹੋਣਾ ਜੈ ਖਾਣੇ ਦਾ। ਨੀ ਦੱਸ ਹੁਣ ਚੰਗੀ ਰਹੀ ਸਿਰ 'ਚ ਖੇਹ ਪਵਾ ਕੇ ਟੇਕੀ ਗੋਲ ਗੱਪਿਆਂ ਦੀ।
ਹਾਂ ਨੀ ਭੈਣੇ, ਮੇਰਾ ਤਾਂ ਹੁਣ ਢਿੱਡ ਹੌਲਾ ਹੋਇਆ ਮਾੜਾ ਜਿਹਾ, ਮੇਰਾ ਤਾਂ ਤੜਕੇ ਦਾ ਸਾਹ ਜਿਹਾ ਰੁਕੀ ਜਾਂਦਾ ਸੀ, ਵੱਟ ਪਈ ਜਾਂਦੇ ਸੀ ਢਿੱਡ 'ਚ। ਚੱਲ ਐਂ ਕਰ, ਸਬਜ਼ੀ ਦੇ ਕੌਲੀ ਹੁਣ, ਠੋਲੂ ਦੇ ਭਾਪੇ ਨੇ ਰੋਟੀ ਖਾਣੀ ਆ। ਜੈ ਵੱਡੀ ਦਾ ਕਹੂਗਾ ਜਿੱਥੇ ਜਾਂਦੀ ਆ ਉੱਥੇ ਬਹਿ ਜਾਂਦੀ ਆ।
ਨੀ ਬਾਗ ਜੀ ਭੈਣੇ, ਨੀ ਹੋਰ ਸੁਣਾ, ਨੀ ਹੋਰ ਤਾਂ ਨੀ ਕੁਛ ਢਿੱਡ 'ਚ ਰੱਖੀ ਬੈਠੀ?
ਨੀ ਹੋਰ ਕੁਛ ਨਹੀਂ ਹੈਗਾ, ਤੂੰ ਐਂ ਕਰ ਸਬਜ਼ੀ ਪਾ ਦੇ।
ਨੀ ਸਬਜ਼ੀ ਤਾਂ ਲੈ ਜਾ, ਨੀ ਆਉਂਦੀ ਜਾਂਦੀ ਰਿਹਾ ਕਰ, ਨਾਲੇ ਮੇਰਾ ਜੀ ਲੱਗ ਜਾਂਦਾ ਹੈ। ਮੈਨੂੰ ਤਾਂ ਜੈ ਖਾਣ ਦੀ ਆਹ ਕੁੱਤਕਲੇ ਤੋਂ ਸਾਹ ਹੀ ਨਹੀਂ ਮਿਲਦਾ ਹੈਗਾ, ਨਾ ਕੋਈ ਪਿੰਡ ਦੀ ਖਬਰ, ਨਾ ਗਲੀ ਦੀ ਖਬਰ, ਨਾ ਕੋਈ ਸ਼ਹਿਰ ਦੀ ਖਬਰ। ਨੀ ਤੂੰ ਚੱਲ ਆ ਜਾਂਦੀ ਹੈ ਮੇਰੇ ਕੋਲੇ, ਨਾਲੇ ਢਿੱਡ ਹੌਲਾ ਕਰ ਜਾਂਦੀ ਆ। ਮੇਰਾ ਤਾਂ ਆਪ ਹੁਣ ਆਰਾਮ ਆਇਆ। ਨੀ ਐਂ ਦੱਸ ਚੰਗਾ, ਨੀ ਠੁੱਲੂ ਦਾ ਪਾਪਾ ਤਾਂ ਲੋਟ ਰਹਿੰਦਾ ਤੇਰੇ ਨਾਲ?
ਨੀ ਕੀ ਪੁੱਛਦੀ ਆਂ ਸਰਜੀਤ ਕੁਰੇ, ਊਂ ਤਾਂ ਲੋਟ ਰਹਿੰਦਾ, ਜਦੋਂ ਡੱਫ ਲੈਂਦਾ ਮੂਤ ਫੇਰ ਤਾਂ ਕੁੱਤੀ ਭੌਂਕਦੀ ਨਹੀਂ ਸੁਣਦੀ। ਫੇਰ ਤਾਂ ਤੇਰੀ ਮਾਂ ਦੀ ਤੇਰੀ ਭੈਣ ਦੀ ਕਰਦਾ, ਉਹਦੇ ਜੁੰਡੇ ਮੇਰੇ ਹੱਥ 'ਚ, ਮੇਰੇ ਜੁੰਡੇ ਉਹਦੇ ਹੱਥ 'ਚ, ਐਂ ਚੱਲਦੀ ਆ ਮਹਾਭਾਰਤ। ਨੀ ਪਾ ਦੇ ਸਬਜ਼ੀ, ਮੈਂ ਜਾਵਾਂ ਹੁਣ।
ਨੀ ਲੈ ਜੀ ਭੈਣੇ ਸਬਜੀ, ਮਸਾਂ ਤਾਂ ਆਉਣੀ ਆ। ਗੇੜਾ ਰੱਖਿਆ ਕਰ ਨਾਲੇ ਮੇਰੇ ਕਨੀ, ਮੇਰੇ ਤਾਂ ਘਰੇ ਇਕੱਲੀ ਦਾ ਜੀ ਨਹੀਂ ਲੱਗਦਾ ਹੈਗਾ।
ਨੀ ਪਾ ਦੇ ਸਬਜ਼ੀ ਹੁਣ, ਗਾਲਾਂ ਕੱਢੂ ਫੇਰ ਮੈਨੂੰ।
ਨੀ ਦੇ ਦਿੰਨੀ ਆ ਸਬਜੀ, ਫੇਰ ਵਗ ਜੀ। ਐਡੀ ਦੱਸ ਕੇ ਅੱਗ ਲੱਗ ਰਹੀ ਹੈਗੀ, ਲਿਆਉਣੀ ਆ, ਬਹਿ ਜਾ।
ਨੀ ਲੈ ਪ੍ਰੇਮੋ ਸਬਜੀ।
ਨੀ ਪਾ ਤਾਂ ਦਿੰਦੀ ਚਮਚਾ ਭੋਰਾ।
ਨੀ ਕੀ ਦੱਸਾਂ ਭੈਣੇ, ਹੁਣੇ ਹਲੇ ਸਬਜ਼ੀ ਬਣਾਈ ਤੀ। ਨੀ ਜਿਹੜਾ ਜੇਠ ਆ ਮੇਰਾ, ਨੀ ਉਹ ਨਹੀਂ ਛੱਡਦਾ ਪਤੀਲੇ 'ਚ ਦਾਲ ਭੋਰਾ।
ਨੀ ਚੱਲ ਮੈਂ ਜਾਨੀ ਆ ਹੁਣ।
ਨੀ ਆਉਂਦੀ ਰਿਹਾ ਕਰਨ ਵਾਲੇ।
ਚੰਗਾ।
ਹਾਂ, ਸੁਣਾਉਂਦੀ ਰਿਹਾ ਕਰ ਪਿੰਡ ਦੀ ਖਬਰਸਾਰ ਮੈਨੂੰ। ਮੈਥੋਂ ਤਾਂ ਕਿਤੇ ਨਹੀਂ ਜਾਇਆ ਜਾਂਦਾ। ਨੀ ਜੈ ਖਾਣਾ ਸਿਆਪਾ ਨਿਬੜੇ ਤਾਂ ਹੀ ਨਿਕਲ ਜਾਊ ਕਿਤੇ। ਆਹ ਦੇਖ ਲੋ ਕਿਵੇਂ ਸਾਰੇ ਪਿੰਡ 'ਚ ਹਰ ਲੱਲ ਕਰਦੀ ਫਿਰਦੀ ਆ। ਵੇ ਲਾਡੀ, ਤੇਰਾ ਪਿਓ ਤਾਂ ਜਿਹੋ ਜਿਹਾ ਹੈਗਾ ਤੀ ਹੈਗਾ ਤੀ, ਆ ਉਹ ਤੋਂ ਵੀ ਚਾਰ ਚੰਦੇ ਉੱਤੋਂ ਹੀ ਨਿਕਲ ਗਈ।
ਸਰਜੀਤ ਕੁਰੇ, ਮੈਨੂੰ ਯਾਦ ਕਰਿਆ?
ਉਹ ਆਹੋ, ਪ੍ਰਸ਼ਾਦ ਮਿਲ ਰਿਹਾ, ਲੈ ਲਾ।
ਪ੍ਰਸ਼ਾਦ ਦਿਓ।
ਉਹ ਬਾਪੂ ਤੂੰ ਵੀ ਨਾ, ਤੇਰੇ ਤੋਂ ਵੀ ਟਿੱਕੇ ਨਹੀਂ ਬੈਠਿਆ ਜਾਂਦਾ ਜਿੰਨਾ ਚਿਰ ਚਾਰ ਸੁਣਨਾ ਲੈ।
ਵੇ ਰਹਿਣ ਦੇ ਲਾਡੀ, ਜੇ ਚੱਜ ਦਾ ਹੋਵੇ ਨਾ ਤਾਂ ਇਹੋ ਜਿਹੀ ਸੜੇ ਹਾਣ ਦੀ ਕੀ ਮਜਾਲ ਆ ਵੀ ਬੋਲ ਜਾਂਦੀ ਕੁਛ।
ਲੈ ਦੱਸ, ਹੁਣ ਮੈਂ ਕੀ ਕਿਹਾ ਤਾਂ ਕਿਸੇ ਨੂੰ?
ਵੇ ਤੂੰ ਤਾਂ ਕਿਸੇ ਨੂੰ ਕੁਛ ਨਹੀਂ ਕਹਿੰਦਾ, ਮੇਰੀ ਕਰਮ ਮਾੜੇ ਨੇ ਜਾਂ ਤੇਰੇ ਵਰਗੇ ਝੁੱਡੂ ਦੇ ਮਗਰ ਲੱਗ ਗਈ। ਜੈ ਖਾਣੇ ਨੇ ਰੋਲ ਕੇ ਰੱਖਤੀ ਜਵਾਨੀ ਮੇਰੀ। ਬੇ ਜਾ ਬਾਗ ਜਾ ਇੱਥੋਂ। ਆ ਤੇਰੀ ਬੁੱਥੀ ਦੇਖ ਕੇ ਨਾ ਮੇਰਾ ਹੋਰ ਬਲੱਡ ਵੱਜ ਜਾਂਦਾ। ਆ ਪ੍ਰੇਮੋ ਵਾਲਾ ਗੁੱਸਾ ਨਾ ਕਿ ਤੇਰੇ ਤੇ ਨਾ ਉਤਰ ਜਾ ਮੈਥੋਂ।
ਪ੍ਰੇਮੋ ਆਈ ਤੀ?
ਉਹ ਦੇਖ ਲਾ ਮੰਮੀ, ਆ ਤਾਈ ਪ੍ਰੇਮੋ ਦੇ ਨਾਂ ਤੇ ਦੇਖ ਕਿਵੇਂ ਕੰਨ ਚੱਕ ਲਏ ਨੇ।
ਖੜ ਜਾ, ਤੈਨੂੰ ਤਾਂ ਮੈਂ ਪ੍ਰੇਮੋ ਕੋਲ ਹੀ ਛੱਡ ਕੇ ਆਉਣੀ ਆ।
ਓਏ ਮੈਂ ਕੁਛ ਕਿਹਾ ਹੀ ਨਹੀਂ, ਮੈਂ ਤਾਂ ਪ੍ਰੇਮੋ ਨੂੰ ਜਾਣਦਾ ਵੀ
ਤੈਨੂੰ ਤਾਂ ਮੈਂ ਦੱਸਦੀ ਆ ਪਲੇਗ ਦੇ ਜਾਣਿਆ,
ਓਏ ਓ
ਨਹੀਂ।
ਭੁੰਨਣ ਜੋਗਰਿਆ
ਮੰਮੀ, ਓ ਮੰਮੀ ਕਿਉਂ ਮਾਰੀ ਨੀ?
ਕਿਹਨਾਂ ਦੀ ਆ ਉਹ? ਮਾਰ
ਓ ਬਾਪੂ
ਹਟਦਾ ਨਹੀਂ ਤੂੰ,
ਤਾਂ ਨਹੀਂ ਬਚਣੀ ਹੈ, ਮਾਰ
ਭੱਜ ਲਾ,
ਬਾਜ਼ ਨਹੀਂ ਆਉਂਦਾ ਛਿੱਤਰ
ਤਾਂ।
ਤੇਰੀ ਹੱਡੀ ਟੁੱਟੀ ਲੈ,
ਖਾਣ ਤੋਂ।
ਉਈ
ਅੱਗੇ ਨਹੀਂ ਟੁੱਟੀਆਂ ਪਈਆਂ।
ਹੁਣ ਦੱਸ, ਹੁਣ ਲਵੇਂਗਾ ਸੌਕਣ ਦਾ ਨਾਂ?
ਓਏ ਬਾਪੂ,
ਬੋਲ ਨਾ ਬੋਲ।
ਉਹ ਮੱਖਣਾ, ਆ ਕੀ ਪੱਟੀਆਂ ਪੁੱਟੀ ਜਿਹੀ ਨਹੀਂ ਫਿਰਦਾ ਓਏ?
ਉਹ ਕੁਛ ਨਹੀਂ ਬਾਈ, ਉਹਦਾ ਗਲੀ ਚ ਆ ਰਿਹਾ ਸੀ, ਸਾਂਢ ਨੇ ਮਾਰਿਆ, ਮੈਂ ਤਿਲਕ ਕੇ ਆ ਗਿਆ।
ਉਹ ਆਇਆ ਤੂੰ ਤੂੰ ਬਹੂ ਦੇ ਕਮਰੇ ਚੋਂ ਆ ਓਏ।
ਅੱਛਾ ਅੱਛਾ, ਉਹ ਤਾਂ ਵਿਚਾਰੀ ਹਲਦੀ ਵਾਲਾ ਦੁੱਧ ਲੈ ਕੇ ਆਈ ਤੀ, ਕਹਿੰਦੀ ਦਰਦਾਂ ਘਟ ਜਾਣਗੀਆਂ, ਅੰਦਰੂਨੀ ਸੱਟਾਂ ਹੁੰਦੀਆਂ ਨੇ ਜਿਹੜੀਆਂ। ਹਾਂ
ਮੱਖਣਾ, ਮੈਂ ਨਹੀਂ ਇਹ ਗੱਲ ਮੰਨਦਾ, ਉਹ ਮੈਨੂੰ ਵਿੱਚੋਂ ਕੋਈ ਗੱਲ ਹੋਰ ਲੱਗਦੀ ਐ।
ਉਹ ਨਹੀਂ, ਹਾਂ ਇਹ ਦੱਸੂਗਾ।
ਉਹ ਤਾਇਆ, ਮੈਂ ਦੱਸਦਾ ਤੈਨੂੰ, ਇਹਦੇ ਕਿਸੇ ਸਾਂਢ ਸੂੜ ਨੇ ਟੱਕਰ ਥੋੜੀ ਮਾਰੀ ਐ। ਉਹ ਇਹ ਤਾਂ ਤਾਈ ਪ੍ਰੇਮੋ ਨੂੰ ਜਲੇਬੀਆਂ ਖਵਾਉਣ ਨੂੰ ਫਿਰਦਾ ਸੀ, ਉਹ ਵੀ ਮੇਲੇ ਤੇ ਲਿਜਾ ਕੇ। ਮੰਮੀ ਨੂੰ ਪਤਾ ਨਹੀਂ ਕਿੰਨੇ ਦੱਸਤਾ, ਬਾਕੀ ਆ ਦੇਖ ਲਾ।
ਉਹ ਛਿੱਤਰ ਖਾਣ ਵਾਲਾ ਕੰਮ ਤਾਂ ਤੁਸੀਂ ਆਪ ਕਰਦੇ ਹੋ। ਉਹ ਜਦ ਬਹੂ ਹੈਗੀ ਐ, ਉਹ ਫਿਰ ਦੂਜੀ ਤੀਵੀਂ ਨੂੰ ਜਲੇਬੀਆਂ ਖਵਾਉਣ ਦਾ ਕੀ ਮਤਲਬ ਐ? ਉਹ ਮੇਰੇ ਕਨੀ ਦੇਖੋ, ਛੜੀ ਰਹਿ ਗਿਆ ਮੈਂ। ਓਏ ਨਾ ਕੋਈ ਜਵਾਕ ਨਾ ਕੋਈ ਟੱਬਰ, ਉਹ ਜਿੱਥੇ ਮਰਜ਼ੀ ਭੱਜ ਲੈ, ਆਖਰ ਘਰੇ ਕੰਮ ਆਉਂਦਾ ਆਪਣੇ।
ਉਹ ਤਾਇਆ, ਚੱਲ ਚੁੱਪ ਕਰ, ਅਸੀਂ ਹੈਗੇ ਆ ਨਾ। ਉਹ ਮੈਂ ਵੀ ਤੇਰੇ ਪੁੱਤਾਂ ਵਰਗਾ ਹੀ ਆ। ਉਹ ਨਾਲੇ ਵਿਆਹ ਸ਼ਾਦੀਆਂ ਕਿਸਮਤ ਨਾਲ ਹੁੰਦੀਆਂ, ਤੇਰੀ ਕਿਸਮਤ 'ਚ ਹੈ ਨਹੀਂ ਸੀ। ਉਹ ਜੋੜੀਆਂ ਤਾਂ ਉੱਤੋਂ ਬਣ ਕੇ ਆਉਂਦੀਆਂ, ਥੱਲੇ ਆ ਕੇ ਤਾਂ ਰਸਮਾਂ ਹੀ ਪੂਰੀਆਂ ਹੁੰਦੀਆਂ ਬਸ।
ਵੀਰੇ ਸਰਜੀਤ ਕੁਰੇ, ਹੁਣ ਮੈਨੂੰ ਸਮਝ ਆ ਗਈ, ਆਪਣੇ ਬੱਚਿਆਂ ਤੇ ਆਪਣੇ ਟੱਬਰ ਤੋਂ ਉੱਪਰ ਦੀ ਕੁਛ ਨਹੀਂ ਹੁੰਦਾ, ਹੈਨਾ? ਮੈਂ ਕੱਲ ਤੋਂ ਕੰਮ ਤੇ ਵੀ ਜਾਇਆ ਕਰੂੰ ਔਰ ਤੁਹਾਡਾ ਸਾਰਿਆਂ ਦਾ ਖਿਆਲ ਰੱਖਿਆ ਕਰੂੰ। ਹੈਂ, ਹੁਣ ਮੈਨੂੰ ਮਾਫ ਕਰ ਦਿਓ।
ਤੁਸੀਂ ਹੱਥ ਨਾ ਜੋੜੋ ਜੀ, ਫੇਰ ਵੀ ਮੇਰੇ ਸਿਰ ਦੇ ਸਾਈਂ ਹੋ। ਮੇਰਾ ਕਿਹੜਾ ਦਿਲ ਕਰਦਾ ਤੁਹਾਡੇ ਨਾਲ ਲੜਨ ਨੂੰ, ਤੁਸੀਂ ਮਜਬੂਰ ਕਰ ਦਿੰਦੇ ਮੈਨੂੰ।
ਉਹ ਛੱਡ ਕੁੜੇ ਰੇ ਬਹੂ, ਉਹ ਮਾਫੀ ਮੰਗ ਲਈ ਨਾ ਮੱਖਣ ਨੇ?
ਹਾਂ, ਮੰਗ ਲਈ।
ਉਹ ਨਾਲੇ ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੁੰਦਾ। ਉਹ ਨਾਲੇ ਕੁੜੇ ਬਹੂ, ਉਹ ਹਲਦੀ ਤੇ ਘਿਓ ਵਾਲਾ ਦੁੱਧ ਲੈ ਕੇ ਨਹੀਂ ਆਈ ਹੈ? ਓਏ ਪੂਰਾ ਚੱਲਦਾ, ਮੇਰੇ ਦਰਦਾਂ ਹੀ ਸ਼ੁਰੂ ਹੋ ਜਾਂਦੀਆਂ ਨੇ। ਉਹ ਐਂ ਕਰੀ ਭਾਈ, ਘਿਓ ਦੇ ਦੋ ਚਮਚੇ ਹੋਰ ਪਾ ਲਈ।
ਕੋਈ ਨਾ ਭਾਈ ਜੀ, ਹੁਣੀ ਲਿਆਉਣੀ ਆ।
ਉਹ ਤਾਇਆ, ਕਿਤੇ ਦੇਸੀ ਘਿਓ ਵਾਲਾ ਦੁੱਧ ਪੀ ਕੇ ਨਾ ਮਰੋੜੇ ਨਾ ਲਵਾ ਲਈ।